ਤੇ ਸੁਣਿਆ ਤੁਸੀਂ ਪਰੌਂਠੇ ਬਣਾਉਂਦੇ ਆ ਜੀ, ਬੜੇ ਸਵਾਦ ਬਣਾਉਂਦੇ ਆ ਤੇ ਆਉਂਦੇ ਵੀ ਸ਼ਾਮ ਦੇ ਵੇਲੇ ਆ।
ਹਾਂਜੀ ਹਾਂਜੀ, 6 ਵਜੇ ਤੋਂ ਲੈ ਕੇ ਰਾਤੀ 2 ਵਜੇ ਤੱਕ।
ਅੱਛਾ, 6 ਤੋਂ ਲੈ ਕੇ ਰਾਤ ਰਾਤ 2 ਵਜੇ ਤੱਕ।
ਹਾਂਜੀ, 2 ਵਜੇ ਤੱਕ।
ਇਹ ਤੁਸੀਂ ਜਿਹੜਾ ਬਿਨਾਂ ਮਿਰਚਾਂ ਦਾ ਭਰ ਰਹੇ ਹੋ?
ਹਾਂਜੀ, ਬਿਨਾਂ ਮਿਰਚਾਂ ਦਾ।
ਇਹ ਲਓ ਜੀ, ਬਿਨਾਂ ਮਿਰਚਾਂ ਵਾਲਾ ਜੀ।
ਹਾਂ,
ਸੋ ਘਿਓ ਵੀ ਜ਼ਿਆਦਾ ਨਹੀਂ ਲਾਉਂਦੇ ਭਾਜੀ, ਜਿੱਦਾਂ ਅੱਜ ਕੱਲ੍ਹ ਘਿਓ ਜ਼ਿਆਦਾ ਖਾਣਾ ਪਸੰਦ ਨਹੀਂ ਕਰਦੇ।
ਵਾਸਤੇ ਰਾੜਨੇ ਵਾਸਤੇ
ਘਿਓ ਕਿਹੜਾ ਵਰਤਦੇ ਫਿਰ ਭਾਜੀ?
ਉਹ ਬਸ ਰਿਫਾਈਂਡ ਹੁੰਦਾ,
ਰਿਫਾਈਨਡ ਵੀ ਹੁੰਦਾ ਹੈ ਤੇ ਬਟਰ ਲਾਉਣਾ ਹੋਵੇ ਬਟਰ ਵੀ ਲਾ ਸਕਦੇ ਆ ਜੀ।
ਬਟਰ ਹੁੰਦਾ, ਡਿਲੀਸ਼ੀਅਸ ਹੁੰਦਾ, ਜਿਹੜਾ ਕਸਟਮਰ ਲਾਈਕ ਕਰਦਾ।
ਹਾਂਜੀ ਹਾਂਜੀ ਹਾਂਜੀ। ਉਹ ਵੀ ਵੱਖਰਾ ਪਰੌਂਠੇ ਦਾ
ਵਿੱਚ ਅਚਾਰ।
ਅਚਾਰ ਤੇ ਦਹੀਂ। ਦਹੀਂ ਵੈਸੇ ਤੁਹਾਨੂੰ ਮੈਂ ਵਲੌਗ 'ਚ ਦਿਖਾਉਣ ਲਈ ਆ ਟੱਚ ਕਰ ਰਿਹਾ, ਅਦਰਵਾਈਜ਼ ਦਹੀਂ ਮੈਂ ਖਾਂਦਾ ਨਹੀਂ ਸ਼ਾਮ ਨੂੰ ਜਮ ਬਿਲਕੁਲ ਵੀ। ਵੈਸੇ ਦਿਨੇ ਵੀ ਬਹੁਤ ਘੱਟ ਹੀ ਖਾਈਦੀ ਆ ਦਹੀਂ ਦਾ, ਮੈਂ ਸ਼ੌਕੀਨ ਘੱਟ ਆ। ਆਹ ਦੇਖੋ ਜੀ ਇੱਧਰ, ਮਜ਼ੇਦਾਰ ਟੇਸਟ, ਬਹੁਤ ਵਧੀਆ ਟੇਸਟ ਆ। ਟੇਸਟ ਕਰ ਰਹੀ ਆ ਤੇ ਹਰਪ੍ਰੀਤ ਦੱਸੂਗੀ ਟੇਸਟ ਕਰਕੇ। ਹਰਪ੍ਰੀਤ, ਕਿਵੇਂ ਲੱਗਿਆ ਟੇਸਟ?
ਮੈਨੂੰ ਤਾਂ ਬਹੁਤ ਸਵਾਦ ਲੱਗਦਾ।
ਬਹੁਤ ਵਧੀਆ। ਕਈ ਦਿਨ ਹੋ ਗਏ ਜੀ, ਹਰਪ੍ਰੀਤ ਕਹਿੰਦੀ ਨਾਲੇ ਵਲੌਗ ਕਰ ਲਿਓ ਤੇ ਨਾਲੇ ਆਪਾਂ ਚੱਲੀਏ ਪਰੌਂਠੇ ਖਾਣਾ। ਅਸੀਂ ਪਹਿਲਾਂ ਵੀ 2-3 ਵਾਰੀ ਆ ਚੁੱਕੇ ਹਾਂ ਅਸੀਂ। ਲਓ ਜੀ,
ਉਦੋਂ ਮੁੜ ਕੇ ਨਾ ਮੇਰੇ ਪੈਰ ਦੁਖਣ ਲੱਗ ਗਏ।
ਪੈਰ ਦੁਖਣ ਲੱਗ ਗਿਆ? ਹਾਂ, ਦੁਖਦਾ ਨਹੀਂ, ਦਰਦ ਹੁੰਦਾ। ਵਾਹ ਜੀ ਵਾਹ। ਅੱਜ ਦਿਨ ਐਤਵਾਰ ਆ ਜੀ, ਬਾਰਿਸ਼ ਹੋ ਰਹੀ ਆ ਤੇ ਬਹੁਤ ਦਿਨਾਂ ਤੋਂ ਅਸੀਂ ਸੋਚਿਆ ਸੀ ਵਲੌਗ ਨਹੀਂ ਬਣਾਇਆ, ਚਲੋ ਬਾਹਰ ਘੁੰਮਣ ਚੱਲਦੇ ਆ ਤੇ ਛੋਟਾ ਜਿਹਾ ਇੱਕ ਵਲੌਗ ਬਣਾਵਾਂਗੇ। ਤੇ ਅੱਜ ਸਾਡਾ ਪਲਾਨ ਹੈਗਾ ਜੀ ਆਲੂ ਵਾਲੇ ਪਰਾਂਠੇ ਖਾਣ ਦਾ ਬਾਰਿਸ਼ ਦੇ ਵਿੱਚ। ਆਲੂ ਵਾਲੇ ਪਰੌਂਠੇ ਖਾਣ ਦਾ ਤਾਂ ਚਲੋ ਬਹਾਨਾ ਬਣ ਜਾਂਦਾ ਵਲੌਗ ਬਣਾਉਣ ਦੇ ਚੱਕਰ 'ਚ, ਤੇ ਖਾ ਕੇ ਵੀ ਆਵਾਂਗੇ, ਵਲੌਗ ਬਣਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ, ਤੇ ਬਣੇ ਰਹੋ ਵਲੌਗ ਦੇ ਵਿੱਚ। ਤੇ ਆਓ ਆਪਾਂ ਚੱਲੀਏ। ਸਮਾਂ ਜੀ ਸ਼ਾਮ ਦੇ ਤਕਰੀਬਨ 6:45 ਹੋ ਗਏ ਆ ਤੇ ਫਿਰ ਤੁਹਾਨੂੰ ਬਾਕੀ ਜਾਣਕਾਰੀ ਆਪਾਂ ਅੱਗੇ ਜਾ ਕੇ ਦਿੰਦੇ ਆ। ਮਾਰੋ ਇੱਕ ਝਾਤ, ਬੱਦਲ ਪੂਰਾ ਘੁਲਿਆ ਹੋਇਆ।
ਚਾਬੀ ਦਾ ਮੈਂ ਖੋਲਣੀ ਆਈ ਦੀ।
ਕੀ ਕਰਨਾ? ਲਓ ਜੀ,
ਮੈਨੂੰ ਲਗਾ ਕੇ ਆਇਆ ਬਈ।
ਚਲੋ ਚੱਲੀਏ ਫਿਰ ਆਪਾਂ, ਬਾਰਿਸ਼ ਫਿਰ ਤੇਜ਼ ਹੋ ਜਾਣੀ ਆ।
ਇੱਦਾਂ ਵੀ
ਅਸੀਂ ਪਹੁੰਚੇ ਅੱਜ, ਤੁਹਾਨੂੰ ਦੱਸ ਦਈਏ ਜੀ, ਸ਼ੌਂਕੀ ਦੇ ਪਰੌਂਠੇ ਤੁਸੀਂ ਸੁਣੇ ਹੋਣੇ, ਜਲੰਧਰ ਵਾਲਿਆਂ ਨੇ ਬਹੁਤ ਸੁਣੇ ਹੋਣਗੇ ਸ਼ੌਂਕੀ ਦੇ ਪਰੌਂਠੇ। ਤੋਂ ਆਲੂ ਵਾਲੇ ਬਹੁਤ ਟਾਈਮ ਬਾਅਦ ਸੁਣੇ ਸੀਗੇ।
ਮੈਂ ਵੀ ਬਹੁਤ ਟਾਈਮ ਬਾਅਦ ਸੁਣਿਆ।
ਹਰਪ੍ਰੀਤ ਇੱਥੋਂ ਦੀ ਜੰਮਪਲ ਆ, ਇਹਨੂੰ ਵੀ ਬਹੁਤ ਟਾਈਮ ਬਾਅਦ ਪਤਾ ਚੱਲਿਆ। ਪਿੱਛੇ ਜਿਹੇ ਹੀ ਸਾਲ ਕੁ ਹੋਇਆ ਜਦੋਂ ਸਾਨੂੰ ਪਤਾ ਚੱਲਿਆ। ਆਹ ਦੇਖੋ ਉਧਰ ਓਏ।
ਓਏ, ਥੱਲੇ ਡਿੱਗ ਜਾਏਗਾ ਬੇਟਾ।
ਤੇ ਅੱਜ ਆ ਜੀ ਤੁਹਾਨੂੰ ਮਿਲਾਉਂਦੇ ਆ ਜੀ ਸ਼ੌਂਕੀ ਦੇ ਨਾਲ, ਕੁਝ ਗੱਲਾਂ ਵੀ ਕਰਾਂਗੇ ਤੇ ਪਰੌਂਠੇ ਦੀ ਮੇਕਿੰਗ ਵੀ ਦੇਖਾਂਗੇ ਤੇ ਨਾਲ ਆਪਾਂ ਟੇਸਟ ਵੀ ਕਰਾਂਗੇ ਤੇ ਤੁਹਾਨੂੰ
ਨਹੀਂ ਦਾ।
ਨਾਲ ਆਪਾਂ ਖਾਵਾਂਗੇ।
ਵੀ ਦੱਸਾਂਗੇ।
ਖਾਣਾ
ਹਾਂ ਆਹੋ, ਓਕੇ।
ਨਾਲ ਖਾਵਾਂਗੇ।
ਚਲੋ ਆਓ ਚੱਲੀਏ ਜੀ ਬਾਹਰ ਆਪਾਂ ਉਹਦੇ ਕੋਲੇ ਤੇ ਦੇਖਦੇ ਹਾਂ।
ਆਲੂ ਵਾਲੇ।
ਤੇ ਲਓ ਜੀ, ਅੱਜ ਆਪਾਂ ਆਏ ਆ ਜੀ ਸ਼ੌਂਕੀ ਜੀ ਕੋਲ, ਸ਼ੌਂਕੀ ਜੀ ਦੇ ਪਰੌਂਠੇ ਖਾਣ, ਤੇ ਤੁਹਾਨੂੰ ਵੀ ਮਿਲਾਉਂਦੇ ਆ ਤੇ ਆਪਾਂ ਨਾਲ ਨਾਲ ਦਿਖਾਉਂਦੇ ਆ ਕਿੱਦਾਂ ਉਹ ਤਿਆਰ ਕਰਦੇ ਆ। ਤੇ ਆਓ ਜੀ ਗੱਲ ਕਰੀਏ ਆਪਾਂ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਜੀ, ਫਸਟ ਕਲਾਸ।
ਲਓ ਜੀ, ਤੇ ਸੁਣਿਆ ਤੁਸੀਂ ਪਰੌਂਠੇ ਬਣਾਉਂਦੇ ਆ ਜੀ, ਬੜੇ ਸਵਾਦ ਬਣਾਉਂਦੇ ਆ ਤੇ ਆਉਂਦੇ ਵੀ ਸ਼ਾਮ ਦੇ ਵੇਲੇ ਆ।
ਹਾਂਜੀ ਹਾਂਜੀ, 6 ਵਜੇ ਤੋਂ ਲੈ ਕੇ ਰਾਤੀ 2 ਵਜੇ ਤੱਕ।
ਅੱਛਾ, 6 ਤੋਂ ਲੈ ਕੇ ਰਾਤ
ਹਾਂਜੀ, 2 ਵਜੇ ਤੱਕ।
2 ਵਜੇ ਤੱਕ।
ਹਾਂਜੀ।
ਤੇ ਭਾਜੀ ਇਹ ਮੈਨੂੰ ਸਮਝ ਨਹੀਂ ਆਇਆ ਵੀ ਇਹ ਤੁਸੀਂ ਸ਼ਾਮ ਦਾ ਟਾਈਮ ਹੀ ਕਿਉਂ ਚੂਜ਼ ਕੀਤਾ, ਅਦਰਵਾਈਜ਼ ਬਹੁਤੇ ਤਾਂ ਸਵੇਰੇ ਸ਼ੁਰੂ ਕਰਦੇ ਆ 3 ਕੁ ਵਜੇ ਤੱਕ।
ਇਹ ਭਾਈ ਨਾਈਟ 'ਚ ਇੱਦਾਂ ਹੁੰਦਾ ਤਾਂ ਢਾਬੇ ਢੁੱਬੇ ਬੰਦ ਹੋ ਜਾਂਦੇ ਆ, ਕਸਟਮਰ ਲੇਟ ਹੋ ਜਾਂਦਾ, ਫਿਰ ਰੋਟੀ ਰੂਟੀ ਕਿਤੇ ਮਿਲਦੀ ਨਹੀਂ, ਫਿਰ ਅਗਲੇ ਕਹਿੰਦੇ ਪਰੌਂਠੇ ਖਾਓ।
ਅੱਛਾ, ਚਲੋ ਠੀਕ ਹੈ।
ਇਹ ਤਾਂ ਆਉਂਦੇ ਕਸਟਮਰ ਸ਼ੌਂਕੀਆ ਤੌਰ 'ਤੇ ਆਉਂਦੇ ਸਾਡੇ ਕੋਲ, ਪੱਕੇ ਕਸਟਮਰ ਹੁੰਦੇ ਆ।
ਅੱਛਾ, ਪੱਕੇ ਕਸਟਮਰ ਲੱਗੇ ਹੋਏ ਤੁਹਾਡੇ ਹੈ ਜੀ? ਓਕੇ ਓਕੇ, ਠੀਕ ਹੈ ਜੀ।
ਪ੍ਰੈਸ ਪ੍ਰੂਸ ਵਾਲੇ ਹੋਵੇ, ਜਿੱਦਾਂ ਕੋਈ ਲੇਟ ਸਵੇਰ ਹੋ ਜਾਂਦਾ, ਕੋਈ ਮੁਲਾਜ਼ਮ ਹੈ, ਜਿੱਦਾਂ ਰੋਟੀ ਨਹੀਂ ਖਾਧੀ ਟਾਈਮ ਸਿਰ, ਮੁੜ ਕੇ ਰਾਤ ਨੂੰ ਭੁੱਖ ਲੱਗਦੀ ਹੈ, ਨਾਈਟ ਡਿਊਟੀਆਂ ਨੇ ਆਉਣਾ, ਉਹਨਾਂ ਵਾਸਤੇ ਆ।
ਹਾਂਜੀ, ਅੱਛਾ ਜੀ, ਓਕੇ, ਠੀਕ ਹੈ।
ਹਾਂਜੀ,
ਤੇ ਪਰੌਂਠੇ 'ਚ ਪਾਉਣ ਲਈ ਤੁਸੀਂ ਆ ਮਿਰਚ ਕੱਢਦੇ ਪਏ ਹਰੀ, ਖਾਂਦੇ ਆ ਲੋਕੀ ਸ਼ੌਂਕ ਨਾਲ ਮਿਰਚਾਂ?
ਵਾਧੂ ਵਾਧੂ, ਤਾਂ ਹੀ ਤਾਂ ਭਰ ਕੇ ਡੋਂਗਾ ਕੱਟੀਆਂ।
ਕਿਆ ਬਾਤ ਆ, ਦੇਖੋ ਜੀ ਹਰੀ ਮਿਰਚ ਕੱਟੀ ਜਾ ਰਹੀ ਹੈ ਜੀ।
ਹਾਂ,
ਹਾਂਜੀ, ਤੇ ਕਿਹੜੇ ਪਰੌਂਠੇ ਖਵਾਓਗੇ ਤੁਸੀਂ ਸਾਨੂੰ ਅੱਜ?
ਪਰੌਂਠੇ ਖਾਓ ਤੁਸੀਂ, ਆਲੂ ਗੋਭੀ ਦੇ ਆ, ਮਿਕਸ ਹੈ, ਆਲੂ ਵਾਲੇ ਆ।
ਅੱਛਾ ਜੀ, ਆਲੂ ਗੋਭੀ ਮਿਕਸ ਤਰ੍ਹਾਂ ਤਰ੍ਹਾਂ ਦੇ, 2-3 ਤਰ੍ਹਾਂ ਦੇ ਆ ਹੈ।
ਹਾਂਜੀ ਹਾਂਜੀ ਹਾਂਜੀ, ਦੋ ਵਰਾਇਟੀਆਂ।
ਚਲੋ ਠੀਕ ਹੈ ਜੀ, ਸਾਨੂੰ ਮਿਕਸ ਪਰੌਂਠੇ ਬਣਾ ਦਿਓ ਤੁਸੀਂ 2।
ਲਓ ਜੀ, ਮੱਖਣ ਹੁੰਦਾ, ਅਮੂਲ ਦਾ ਹੁੰਦਾ, ਨਾਲ ਸਬਜ਼ੀ ਹੈ, ਦਾਲ ਹੈ।
ਅੱਛਾ, ਨਾਲ ਕੀ ਕੀ ਹੈ ਜੀ? ਅੱਛਾ, ਦਾਲ ਵੀ ਦਿੰਦੇ ਹੋ ਜੀ?
ਹਾਂਜੀ ਹਾਂਜੀ, ਦਾਲ, ਅਚਾਰ, ਮੱਖਣ।
ਓਕੇ, ਦਿਖਾਓਗੇ ਮਾੜੀ ਜੀ ਦਾਲ ਘੁਮਾ ਕੇ ਇੱਕ ਵਾਰੀ?
ਹਾਂ
ਲਓ ਜੀ ਦੇਖੋ, ਉਹ ਕਿਆ ਬਾਤ ਹੈ ਜੀ, ਇਹ ਤਾਂ ਖੁੱਲੇ ਦੇਗੇ ਵਾਲੀ ਦਾਲ ਬਣੀ ਹੈ ਹਨਾ ਜੀ,
ਕਿਆ ਬਾਤ ਹੈ, ਛੋਲੇ ਮਾਂ ਦੀ ਦਾਲ ਹੈ,
ਹਾਂਜੀ ਹਾਂਜੀ
ਖੁੱਲੇ ਦੇ ਵਿੱਚ।
ਦਾਲ ਹੈ,
ਹਾਂਜੀ, ਲੰਗਰ ਹੋਈ
ਹਾਂਜੀ ਬਿਲਕੁਲ ਜੀ, ਲੰਗਰ ਵਾਲੀ ਦਾਲ ਹੈ ਜੀ।
ਸ਼ੌਕੀ ਨਾਲ ਹੈ ਸ਼ੌਕੀ। ਸਹੀ ਗੱਲ ਹੈ, ਬਿਲਕੁਲ ਲੰਗਰ ਹੈ।
ਹਾਂਜੀ,
ਲੰਗਰ ਵਾਲੀ ਦਾਲ।
ਬੋਲੇ ਸੋਹਣਿਆ।
ਕਿਆ ਬਾਤ ਹੈ, ਸਰਦਾਰ ਜੀ ਖੜੇ ਆ ਕੋਲੇ ਤੇ ਇਹਨਾਂ ਦੇ ਪੱਕੇ ਗਾਹਕ ਆ ਜੀ ਇਹ ਹੈ, ਆਉਂਦੇ ਜਾਂਦੇ ਰਹਿੰਦੇ।
ਹਾਂ ਹਾਂਜੀ, ਪੱਕੇ ਗੱਲ।
ਚਲੋ ਠੀਕ ਹੈ ਜੀ। ਤੇ ਇਹ ਭਾਜੀ ਨੇ ਮਸਾਲਾ ਬਣਾ ਕੇ ਰੱਖਿਆ ਹੋਇਆ ਇੱਥੇ, ਤੇ ਆਪਾਂ 2 ਪਰੌਂਠੇ ਬਣਾਵਾਂਗੇ, ਹਰਪ੍ਰੀਤ ਵੀ ਨਾਲ ਆ, ਗੁੰਤਾਜ ਵੀ ਆ, ਤੇ ਇੱਕ ਬਿਨਾਂ ਮਿਰਚਾਂ ਵਾਲਾ ਬਣਾਵਾਂਗੇ, ਇੱਕ ਥੋੜੀ ਜਿਹੀ ਹਲਕੀ ਮਿਰਚ, ਮਿਰਚ ਆਪਾਂ ਜ਼ਿਆਦਾ ਖਾਂਦੇ ਨਹੀਂ ਆ।
ਅੱਛਾ,
ਤੇ ਇਹ ਭਾਜੀ ਬਿਨਾਂ ਮਿਰਚਾਂ ਵਾਲਾ?
ਹਾਂਜੀ, ਇਹ ਮਿਰਚ ਵਾਲਾ।
ਅੱਛਾ, ਇਹ ਮਿਰਚਾਂ ਵਾਲਾ, ਠੀਕ ਹੈ, ਹਰੀਆਂ ਮਿਰਚਾਂ ਪਾਈਆਂ ਤੁਸੀਂ।
ਹਾਂਜੀ, ਬਗੈਰ।
ਠੀਕ। ਤੇ ਤੁਸੀਂ ਪਰੌਂਠੇ ਦਾ ਸਾਈਜ਼ ਚੈੱਕ ਕਰੋ ਯਾਰ, ਮੈਨੂੰ ਲੱਗਦਾ ਯਾਰ ਦੂਜਾ ਪਰੌਂਠਾ ਖਾਣ ਦੀ ਲੋੜ ਹੀ ਨਹੀਂ ਪੈਂਦੀ ਹੋਣੀ ਭਾਜੀ,
ਹਾਂ, ਬਹੁਤ ਜ਼ਿਆਦਾ ਕਸਟਮਰ ਘੱਟ।
ਇੱਕ ਹੀ ਬਹੁਤ ਵੱਡਾ ਹਨਾ।
ਹਾਂਜੀ
ਲਓ ਜੀ, ਔਰ ਤੁਸੀਂ ਇੱਕ ਗੱਲ ਦੇਖੋ ਇੱਧਰ, ਜਿਹੜਾ ਸਟੋਵ ਚੱਲਦਾ ਭਾਜੀ ਕੋਲੇ,
ਹਾਂਜੀ,
ਜਿਹੜੇ ਪੁਰਾਣੇ ਸਮੇਂ ਦੇ ਸਟੋਵ ਸੀ ਨਾ ਹਵਾ ਭਰ ਕੇ ਉਹਦੇ ਉੱਤੇ ਬਣਾਉਂਦੇ ਆ।
ਇਹਦਾ ਟੇਸਟ 'ਚ ਬਹੁਤ ਫਰਕ ਪੈ ਜਾਂਦਾ ਨਾ ਗੈਸ 'ਤੇ ਸਟੋਵ ਕਰ ਤਾਂ ਨਹੀਂ ਫਰਕ।
ਅੱਛਾ, ਇਹਦੇ ਟੇਸਟ 'ਚ ਫਰਕ ਹੁੰਦਾ ਹੈ ਗੈਸ ਨਾਲੋਂ।
ਹਾਂਜੀ ਹਾਂਜੀ, ਵਧੀਆ ਤੁਹਾਨੂੰ।
ਲਓ ਜੀ, ਸਾਈਜ਼ ਦੇਖੋ ਤੁਸੀਂ ਇੱਕ ਤਰ੍ਹਾਂ ਦੀ ਤਵੇ ਦਾ, ਜਿੱਡਾ ਤਵਾ ਓਡਾ ਹੀ ਪਰੌਂਠਾ। ਤੇ ਇਹ ਤੁਸੀਂ ਜਿਹੜਾ ਬਿਨਾਂ ਮਿਰਚਾਂ ਦਾ ਭਰ ਰਹੇ ਹੋ, ਇਹ ਲਓ ਜੀ ਬਿਨਾਂ ਮਿਰਚਾਂ ਵਾਲਾ ਇਹ।
15। ਹਾਂਜੀ, ਬਿਨਾਂ ਮਿਰਚ ਵਾਲਾ।
ਹਾਂ,
ਲਓ ਜੀ।
ਦਾਲ ਖਾਓਗੇ?
ਸੋ ਘਿਓ ਵੀ ਜ਼ਿਆਦਾ ਨਹੀਂ ਲਾਉਂਦੇ ਭਾਜੀ, ਜਿੱਦਾਂ ਅੱਜ ਕੱਲ੍ਹ ਘਿਓ ਜ਼ਿਆਦਾ ਖਾਣਾ ਪਸੰਦ ਨਹੀਂ ਕਰਦੇ।
ਨੋਰਮਲ ਬਸ ਰਾੜਨੇ ਵਾਸਤੇ।
ਘਿਓ ਕਿਹੜਾ ਵਰਤਦੇ ਫਿਰ ਭਾਜੀ?
ਜੋ ਬਸ ਰਿਫਾਈਂਡ ਹੁੰਦਾ ਜਾਂ
ਰਿਫਾਈਨਡ ਵੀ ਹੁੰਦਾ ਹੈ ਤੇ ਬਟਰ ਲਾਉਣਾ ਹੋਵੇ ਬਟਰ ਵੀ ਲਾ ਸਕਦੇ ਆ ਜੀ।
ਅਮੂਲ ਬਟਰ ਹੁੰਦਾ, ਡਿਲੀਸ਼ੀਅਸ ਹੁੰਦਾ, ਜਿਹੜਾ ਕਸਟਮਰ ਲਾਈਕ ਕਰਦਾ ਹੋਵੇ।
ਹਾਂਜੀ ਹਾਂਜੀ ਹਾਂਜੀ। ਓਕੇ
ਹਾਂਜੀ, ਜਿਹੜਾ ਵਧੀਆ ਲੱਗਦਾ ਗਾਹਕ ਦੀ ਮਰਜ਼ੀ ਨਾਲ।
ਓਕੇ। ਲਓ ਜੀ, ਇਹ ਹੈਗਾ ਜੀ ਭਾਈ ਨੇ ਟਿੱਕੀਆਂ ਕੱਟ ਕੇ ਰੱਖੀਆਂ ਹੋਈਆਂ ਹੈ ਅਮੂਲ ਦੀਆਂ।
ਅਮੂਲ ਬਟਰ।
ਆ ਲਓ ਜੀ, ਇਹ ਬਿਨਾਂ ਮਿਰਚਾਂ ਵਾਲਾ ਲੱਗਦਾ ਪਿਆ। ਤੁਸੀਂ ਸਾਈਜ਼ ਦੇਖੋ ਪਰੌਂਠੇ ਦਾ, ਚੈੱਕ ਕਰੋ ਜਰਾ।
ਖਾਣੇ ਖਾਣੇ ਭਾਈ।
ਇਧਰੋਂ ਇਹ ਵੀ ਬਣ ਕੇ ਤਿਆਰ ਹੋ ਰਿਹਾ। ਤੇ ਚੈੱਕ ਕਰਾ
ਲਓ, ਕਿਹੜਾ ਖਾਓਗੇ?
ਭਾਈ। ਹੋਰ ਗੱਲਾਂ ਨਹੀਂ ਗੱਲਾਂ, ਸਾਈ ਬਹੁਤ ਰੱਜਵਾਂ ਯਾਰ ਹੈ।
ਹਾਂਜੀ ਹਾਂਜੀ,
ਖੁੱਲਾ ਹੱਥ ਆ ਤੁਹਾਡਾ ਹੈ।
ਖੁੱਲਾ ਖੁੱਲਾ ਮਟੀਰੀਅਲ ਵੀ ਖੁੱਲਾ ਹੀ ਪਾਈਦਾ ਹੈ ਜਿੱਦਾਂ ਕਸਟਮਰ।
ਹਾਂ, ਮਟੀਰੀਅਲ ਵੀ ਖੁੱਲਾ।
ਹਾਂਜੀ ਹਾਂਜੀ,
ਤੇ ਜੇ ਦਹੀਂ ਲੈਣੀ ਹੋਵੇ ਨਾਲ?
ਦਹੀਂ ਵੀ ਹੈਗੀ ਨਾ।
ਅੱਛਾ, ਦਹੀਂ ਵੀ ਦੇ ਦਿੰਦੇ ਤੁਸੀਂ ਨਾਲ।
ਹਾਂਜੀ ਹਾਂਜੀ, ਸਭ ਕੁਝ ਮਿਲੇਗਾ ਨਾ, ਜੋ ਕਸਟਮਰ ਮੰਗੇਗਾ।
ਓਕੇ, ਠੀਕ ਹੈ। ਲਓ ਜੀ, ਇਹ ਪੈ ਗਿਆ ਬਿਨਾਂ ਮਿਰਚਾਂ ਵਾਲਾ।
ਲਓ ਲਓ,
ਫਿਲਿੰਗ ਚੈੱਕ ਕਰੋ ਭਾਈ ਦੀ,
ਇਹ ਮਿਰਚਾਂ ਦਾ ਤੁਸੀਂ ਖਾਣਾ, ਗੱਡੀ ਭੇਜਣਾ
ਸੀ ਲਾ ਦੋ ਦੋ।
ਫਿਲਿੰਗ ਚੈੱਕ ਕਰੋ ਮਾੜਾ ਜਿਹਾ।
ਹੁੰਦਾ ਜਾ।
ਹੱਥ ਵੇਖੋ ਚੱਲਦਾ ਯਾਰ। ਤੁਸੀਂ ਪ੍ਰੈਕਟਿਸ ਕਿੰਨੇ ਸਾਲ ਹੋ ਗਏ ਭਾਜੀ?
ਮੈਨੂੰ ਹੋ ਗਏ 32 ਕੁ ਸਾਲ ਹੋਏ।
ਅੱਛਾ, ਕਿਆ ਬਾਤ ਹੈ, 32 ਸਾਲ ਹੋ ਗਏ।
ਹਾਂਜੀ ਹਾਂਜੀ,
ਭਾਈ ਉਮਰ ਲੱਗਦੀ ਨਹੀਂ ਤੁਹਾਡੀ ਯਾਰ ਇੰਨੀ।
ਉਹ ਚਾਚਾ ਨਹੀਂ ਬੁੱਢਾ ਹੋਇਆ, ਅਸੀਂ ਹੋ ਗਏ ਬੁੱਢੇ ਚਾਚੇ ਨੂੰ ਦੇਖਦੇ ਦੇਖਦੇ ਆ।
ਉਮਰ
ਕਿੰਨੇ ਚਿਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ ਜੀ?
ਪਤਾ ਨਹੀਂ ਜਿੰਨੇ ਸਾਲ ਹੋ ਗਏ ਉਮਰ ਦੇ, 10 20 ਸਾਲ ਹੋ ਗਏ ਚਾਚਾ ਆਂਦੇ ਤੁਹਾਡੇ ਕੋਲ।
20-22 ਸਾਲ ਦਾ ਹੋਈ।
ਅੱਛਾ, ਤੁਹਾਨੂੰ 20 ਸਾਲ ਹੋ ਗਏ ਹੈ।
12 14 ਸਾਲ ਦੇ ਮੇਰੇ ਵਿਆਹ ਨੂੰ ਹੋ ਗਏ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ, ਉਮਰ ਤਾਂ ਹੈਗੀ ਆਪਣਾ 1976 ਦਾ ਬਰਥ ਆ।
32 ਸਾਲ ਤੁਹਾਨੂੰ ਹੋ ਗਏ ਹੈ। ਓਕੇ, ਕਿਆ ਬਾਤ ਹੈ।
ਹਾਂਜੀ,
ਚਾਚਾ ਨਹੀਂ ਬੁੱਢਾ ਹੋਇਆ, ਅਸੀਂ ਹੋ ਗਏ
ਹਾਂਜੀ ਹਾਂਜੀ, ਚਾਚਾ ਜਵਾਨ ਹੀ ਰਹਿਣਾ।
ਭਾਈ ਵੇਲਣਾ ਵੇਖੋ ਕਿੱਡਾ ਭਾਰਾ ਜਿਹੜਾ ਵੇਲਦੇ ਆ।
ਚਾਚਾ ਉਦਾਂ
ਹਾਂਜੀ ਹਾਂਜੀ
ਲਓ ਜੀ, ਗੱਲਾਂ ਕਰਦੇ ਕਰਦੇ ਪਰੌਂਠਾ ਤਿਆਰ ਹੋ ਜਾਂਦਾ, ਬਿਲਕੁਲ ਵੀ ਟਾਈਮ ਨਹੀਂ ਲਾਉਂਦੇ ਗੇ ਹੈ।
ਹਾਂਜੀ, 5 ਮਿੰਟ, 5 ਮਿੰਟ ਦੀ ਘੱਟੋ ਘੱਟ ਤੇ ਜਦ ਰਸ਼ ਹੁੰਦਾ ਫਿਰ 10-15 ਪਰੌਂਠੇ ਲਾਣੇ ਪੈਂਦੇ ਸਾਨੂੰ।
ਸਪੀਡ ਚੈੱਕ ਕਰੋ ਤੁਸੀਂ, ਸਪੀਡ। ਓਕੇ, ਪ੍ਰੈਕਟਿਸ ਹੋਈ ਵੀ ਹੈ ਨਾ ਜੀ।
ਹਾਂ ਹਾਂਜੀ
ਇਹ ਐਕਸਪੀਰੀਅੰਸ ਬੋਲਦਾ ਇਹਨਾਂ ਦਾ 32 ਸਾਲ ਦਾ, ਇੰਨੀ ਕੁ ਪ੍ਰੈਕਟਿਸ ਹੋ ਚੁੱਕੀ ਹੈ ਨਾ।
ਹਾਂਜੀ,
ਜੇ 10 ਬੰਦੇ ਆ ਕੇ ਖੜ ਜਾਂਦਾ, 10 ਬੰਦਿਆਂ ਨੂੰ ਪਰੌਂਠੇ ਖਵਾ ਕੇ ਭੇਜਦੇ ਆ ਇਹ।
10 ਮਿੰਟ ਚ।
ਤੇ ਛੋਟੀ ਜੀ ਕਾਰਟ ਆ ਭਾਜੀ ਦੀ, ਤੇ ਆਓ ਇੱਕ ਵਾਰੀ ਤੁਸੀਂ। ਲਓ ਜੀ, ਇਹ ਮਿਰਚਾਂ ਵਾਲਾ ਹੈ। ਠੀਕ ਹੈ ਜੀ। ਦਹੀਂ ਦੀ ਡੱਬੀ ਅਸੀਂ ਇੱਕ ਹੀ ਲੈ ਲਈ ਸੀ ਯਾਰ, ਦਹੀਂ ਜ਼ਿਆਦਾ ਨਹੀਂ ਖਾਣਾਗਾ ਅਸੀਂ ਪਰੌਂਠਿਆਂ ਨਾਲ। ਇਹ ਦੇਖੋ ਇਧਰ, ਤੇ ਅਚਾਰ ਆਇਆ ਨਾਲ ਵੀ ਆ, ਸਹੀ ਹੈ ਕਰ ਦਿਓ।
ਬਿਨਾ ਮਿਰਚ ਵਾਲਾ ਕਿਹੜਾ?
ਸੋ ਲੋ ਜੀ, ਗਰਮਾ ਗਰਮ ਪਰੌਂਠੇ, ਬਾਹਰ ਮੀਂਹ ਪਈ ਜਾਂਦਾ, ਮੀਂਹ ਪੈਂਦੇ ਤਾਂ ਨਜ਼ਾਰਾ ਹੀ ਵੱਖਰਾ ਪਰੌਂਠਿਆਂ ਦਾ।
ਵਿੱਚ ਅਚਾਰ।
ਅਚਾਰ ਤੇ ਦਹੀਂ। ਦਹੀਂ ਵੈਸੇ ਤੁਹਾਨੂੰ ਮੈਂ ਵਲੌਗ 'ਚ ਦਿਖਾਉਣ ਲਈ ਆ ਟੱਚ ਕਰ ਰਿਹਾ, ਅਦਰਵਾਈਜ਼ ਦਹੀਂ ਮੈਂ ਖਾਂਦਾ ਨਹੀਂ ਸ਼ਾਮ ਨੂੰ ਜਮ ਬਿਲਕੁਲ ਵੀ। ਵੈਸੇ ਦਿਨੇ ਵੀ ਬਹੁਤ ਘੱਟ ਹੀ ਖਾਈਦੀ ਆ ਦਹੀਂ ਦਾ, ਮੈਂ ਸ਼ੌਕੀਨ ਘੱਟ ਆ। ਆ ਦੇਖੋ ਜੀ ਇੱਧਰ,
ਛੋਟਾ ਡਾਨ।
ਮਜ਼ੇਦਾਰ ਟੇਸਟ, ਬਹੁਤ ਵਧੀਆ ਟੇਸਟ ਹੈ। ਕੋਈ ਮਜ਼ਾ ਤਾਂ ਵੀ ਆ ਰਿਹਾ ਵੀ ਬਾਹਰ ਬਾਰਿਸ਼ ਹੋ ਰਹੀ ਹੈ। ਮੀਂਹ ਪੈਂਦੇ ਵਿੱਚ ਗਰਮਾ ਗਰਮ ਪਰੌਂਠੇ ਤੇ ਵੱਖਰਾ ਹੀ ਆਨੰਦ ਆਉਂਦਾ ਜੀ।
ਹਾਂ, ਪੂਰੇ ਮਜ਼ੇਦਾਰ, ਪੂਰੇ ਮਜ਼ੇਦਾਰ,
ਤੇ ਇੱਕ ਆਪਾਂ ਬਾਈਟ ਹੋਰ ਲੈਂਦੇ ਆ।
ਪੂਰੇ ਮਜ਼ੇਦਾਰ।
ਅਚਾਰ ਦੋ ਤਿੰਨ ਤਰ੍ਹਾਂ ਦਾ ਦੇਤਾ ਇਹਨਾਂ ਨੇ। ਤੇ ਆ ਲਓ ਜੀ, ਇੱਕ ਬਾਈਟ ਆਪਾਂ ਹੋਰ ਲੈਂਦੇ ਆ। ਬਹੁਤ ਮਜ਼ਾ, ਬੜਾ ਮਜ਼ਾ ਆ ਰਿਹਾ, ਰੀਅਲੀ ਬਹੁਤ ਮਜ਼ਾ ਆ ਰਿਹਾ। ਮੈਨੂੰ ਲੱਗਦਾ ਵੀ ਆਪਾਂ ਵੀਡੀਓ ਬੰਦ ਕਰਕੇ ਜੀ ਹੁਣ ਖਾਣ। ਸੋ ਲਓ ਜੀ, ਹਰਪ੍ਰੀਤ ਵੀ ਟੇਸਟ ਕਰ ਰਹੀ ਆ ਤੇ ਹਰਪ੍ਰੀਤ ਦੱਸੋਗੀ ਟੇਸਟ ਕਰਕੇ। ਹਰਪ੍ਰੀਤ, ਕਿਵੇਂ ਲੱਗਿਆ ਟੇਸਟ?
ਮੈਨੂੰ ਤਾਂ ਬਹੁਤ ਸਵਾਦ ਲੱਗਦਾ।
ਬਹੁਤ ਵਧੀਆ। ਕਈ ਦਿਨ ਹੋ ਗਏ ਜੀ ਹਰਪ੍ਰੀਤ ਕਹਿੰਦੀ ਨਾਲੇ ਵਲੌਗ ਕਰ ਲਿਓ ਤੇ ਨਾਲੇ ਆਪਾਂ ਚੱਲੀਏ ਪਰੌਂਠੇ ਖਾਣਾ। ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਆ ਚੁੱਕੇ ਹਾਂ ਅਸੀਂ। ਲਓ ਜੀ ਗੁਲਤਾਜ, ਹਾਂਜੀ
ਉਦੋਂ ਆਉਂਦੇ ਹੀ ਨਹੀਂ ਸੀਗੇ। ਦੋ ਵਾਰੀ ਤਾਂ ਆਪਾਂ ਨੂੰ ਮਿਲੇ।
ਦੱਸੋ ਕਿੱਦਾਂ ਦਾ ਲੱਗਿਆ?
ਇੰਨਾ ਇੰਨਾ ਟੇਸਟੀ, ਇੰਨਾ ਟੇਸਟੀ, ਤੁਸੀਂ ਵੀ ਇੱਥੇ ਆ ਕੇ ਦੇਖਿਓ।
ਤੁਸੀਂ ਵੀ ਇੱਥੇ ਆ ਕੇ ਦੇਖਿਓ ਕਿ ਖਾਇਓ?
ਦੇਖਿਓ ਨਹੀਂ, ਖਾਈਓ।
ਖਾਇਓ। ਲਓ ਜੀ ਹਰਪ੍ਰੀਤ ਦੱਸੀ ਮਾੜਾ ਜਿਹਾ। ਲਓ ਜੀ, ਕਿਆ ਮਜ਼ੇਦਾਰ ਹੈ ਨਾ।
ਬਹੁਤ ਸਵਾਦ ਆ।
ਦਹੀਂ ਦਾ ਨਾਲ ਤਾਂ ਅਲੱਗ ਹੀ ਮਿਲਦਾ।
ਅਚਾਰ ਤਿੰਨ ਚਾਰ ਤਰ੍ਹਾਂ ਦਾ ਦਿੰਦੇ ਆ ਨਾਲ ਇਹ, ਤੇ ਦਹੀਂ ਦੀ ਡੱਬੀ ਅਸੀਂ ਲੈ ਲਈ ਆ। ਅਦਰਵਾਈਜ਼ ਦਹੀਂ ਮੈਂ ਤਾਂ ਖਾਂਦਾ ਨਹੀਂ, ਹਰਪ੍ਰੀਤ ਖਾ ਲੈਂਦੀ ਆ, ਇਸ ਕਰਕੇ ਮੈਂ ਲੈ ਆਂਦੀ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ।
ਮੈਂ
ਤੇ ਜੇ ਤੁਸੀਂ ਦਹੀਂ ਲੈਣੀ ਹੋਵੇ ਤਾਂ ਇਹਨਾਂ ਕੋਲੋਂ ਵੀ ਮਿਲ ਜਾਂਦੀ ਹੈ। ਤੇ ਸਾਹਮਣੇ ਨਾ ਉਧਰ ਬਿਲਕੁਲ ਹੀ ਤੁਹਾਨੂੰ ਦੱਸਦਾ ਮੈਂ, ਐਡਰੈਸ ਵੀ ਦੱਸਦਾ ਬਾਹਰ ਨਿਕਲ ਕੇ, ਸਾਹਮਣੇ ਨਾਲ ਹੀ ਵੇਰਕਾ ਪੁਆਇੰਟ ਆ, ਉਹ ਦੇਖੋ ਸਾਹਮਣੇ, ਤੇ ਉੱਥੋਂ ਤੁਸੀਂ ਦਹੀਂ ਵੀ ਲੈ ਸਕਦੇ ਹੋ ਤੁਸੀਂ।
ਦੋ ਛੋਟਾ
ਇੱਕ ਮਿੰਟ।
ਤੇ ਹਾਂਜੀ, ਅਸੀਂ ਇੱਕ ਇੱਕ ਪਰੌਂਠਾ ਮੰਗਵਾਇਆ ਸੀਗਾ ਤੇ ਵਾਕਈ ਬਹੁਤ ਮਜ਼ਾ ਆਇਆ ਖਾਣ ਦਾ।
ਫਿਰ ਇਸ ਕਰਕੇ ਸਾਡਾ ਮੁੰਡਾ ਕਹਿੰਦਾ ਕਿ ਇੱਕ ਹੋਰ ਖਾਣਾ ਪਤਾ।
ਤੇ ਹਾਂਜੀ, ਗੁੰਤਾਜ ਕਹਿੰਦਾ ਵੀ ਮੈਂ ਵੀ ਖਾਣਾ, ਅੱਗੇ ਥੋੜਾ ਬਹੁਤ ਖਾਂਦਾ ਹੁੰਦਾ, ਤੇ ਹੁਣ ਇੱਕ ਹੋਰ ਮੰਗਾਇਆ ਤੇ ਇੱਕ ਇੱਕ ਕਰਕੇ ਮੰਨ ਕੇ ਚਲੋ ਵੀ ਦੋ ਪਰੌਂਠੇ ਪਹਿਲਾਂ ਆਏ ਸੀ, ਤਿੰਨ ਹੁਣ ਆ ਰਹੇ ਆ।
ਛੋਟਾ ਛੋਟਾ
ਤੇ ਦੁਬਾਰਾ ਕਹਿ ਕੇ ਆਇਆ ਮੈਂ ਤੇ ਬਣਦੇ ਪਏ ਆ, ਆਉਂਦੇ ਆ ਜੀ। ਫਿਰ ਭਾਜੀ ਰੇਟ ਦੱਸਿਓ ਮੈਨੂੰ ਮਿਕਸ ਪਰੌਂਠੇ ਦਾ ਤੇ ਆਲੂ ਵਾਲੇ ਦਾ ਜੀ।
ਮਿਕਸ 50 ਰੁਪਏ ਦਾ ਪੀਸ ਹੈ ਅਮੂਲ ਦਾ ਮੱਖਣ ਲਾ ਕੇ, ਨੋਰਮਲ 40 ਰੁਪਏ ਦਾ।
ਅੱਛਾ ਜੀ, ਠੀਕ ਹੈ ਜੀ,
ਆਲੂ ਵਾਲਾ ਜਿਹੜਾ ਉਹ ਨੋਰਮਲ 35 ਰੁਪਏ ਦਾ, ਅਮੂਲ ਦਾ ਲਾ ਕੇ 45 ਰੁਪਏ ਦਾ।
ਠੀਕ ਹੈ ਜੀ,
ਹਾਂਜੀ, ਚਾਰ ਹੁੰਦਾ।
ਠੀਕ ਹੈ। ਨਾਲ ਅਚਾਰ ਵੀ ਹੈ ਜੀ। ਤੇ ਦਹੀਂ, ਜੇ ਦਹੀਂ ਲੈਣਾ ਤਾਂ ਉਹ ਐਕਸਟਰਾ ਹੁੰਦਾ ਜੀ, 15 ਰੁਪਏ ਡੱਬੀ ਦਹੀਂ ਐਕਸਟਰਾ।
ਹਾਂਜੀ, ਦਹੀਂ ਲੈਣਾ ਉਹ ਐਕਸਟਰਾ ਹੁੰਦਾ, 15 ਰੁਪਏ ਡੱਬੀ ਹੈ।
ਠੀਕ ਹੈ ਜੀ। ਤੇ ਐਡਰੈਸ ਦੱਸ ਦਿਓ ਭਾਜੀ ਮਾੜਾ ਜਿਹਾ।
ਐਡਰੈਸ ਆਪਣਾ ਮਲਾਪ ਚੌਂਕ, ਜਲੰਧਰ ਸਿਟੀ।
ਮਲਾਪ ਚੌਂਕ, ਠੀਕ ਹੈ ਜੀ। ਉਹ ਸਾਹਮਣੇ ਮਲਾਪ ਚੌਂਕ ਆ ਜੀ, ਤੇ ਇਧਰਲੇ ਪਾਸੇ ਨੂੰ ਕਰੀਮਿਕਾ ਜੀ।
ਹਾਂਜੀ, ਲਾਭਕੋ ਚੌਂਕ ਵੀ ਕਹਿੰਦੇ, ਨਾਲ ਪੰਜਾਬ ਕੇਸਰੀ ਪੈ ਜਾਂਦੀ ਨਾਲ।
ਹਾਂਜੀ, ਇਧਰਲੇ ਪਾਸੇ ਨੂੰ ਪੰਜਾਬ ਕੇਸਰੀ ਕਰੀਮਿਕਾ ਜੀ, ਉਹ ਮਲਾਪ ਚੌਂਕ ਆ ਜੀ।
ਹਾਂਜੀ
ਤੇ ਇਧਰਲੇ ਪਾਸੇ ਕਾਰਨਰ 'ਚ ਗ੍ਰਿਲ ਦੇ ਸਾਈਡ ਤੇ ਪਾਸੇ ਭਾਜੀ ਖੜੇ ਹੁੰਦੇ ਆ।
ਹਾਂਜੀ ਹਾਂਜੀ ਫਾਸਟ।
ਹਾਂਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਆਨੇ ਜੀ ਫਿਰ ਕਦੀ ਦੁਬਾਰਾ।
Thank you ਜੀ, ਸਤਿ ਸ਼੍ਰੀ ਅਕਾਲ।
ਤੇ ਐਡਰੈਸ ਮੈਂ ਯਾਰ ਜਾਣ ਤੋਂ ਪਹਿਲਾਂ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿਆਂ, ਕਰੀਮਿਕਾ ਵਾਲੇ ਪਾਸੇ ਆਉਂਦੇ ਆ ਤੇ ਆ ਸਾਹਮਣੇ ਮਲਾਪ ਚੌਂਕ ਆ, ਲਵ ਕੁਸ਼ ਚੌਂਕ ਹੈਗਾ। ਤੇ ਇੱਧਰਲੇ ਪਾਸੇ ਨੂੰ ਸੈਂਟਰਲ ਟਾਊਨ ਆ ਜਾਂਦਾ, ਫਗਵਾੜਾ ਮਾਰਕੀਟ ਆ, ਤੇ ਇੱਧਰਲੇ ਪਾਸੇ ਭਾਜੀ ਗ੍ਰਿਲ ਦੇ ਅੰਦਰਲੇ ਪਾਸੇ ਖੜਦੇ, ਕਾਰਟ ਲੱਗਦੀ ਹੈ ਜੇ ਕਿਸੇ ਨੇ ਆਉਣਾ ਹੋਵੇ ਤਾਂ। ਕਿਵੇਂ ਲੱਗਿਆ ਜੀ?
ਸਾਨੂੰ ਤਾਂ ਬਹੁਤ ਪਸੰਦ ਆਏ ਪਰੌਂਠੇ।
ਗੁੰਤਾਜ ਨੂੰ ਵੀ। ਤੇ ਗੱਲ ਐਉਂ ਆ ਜੀ ਵੀ ਜੇ ਤੁਸੀਂ ਦੇਖ ਕੇ ਕਹੋਗੇ ਵੀ ਯਾਰ ਇਹ ਇੱਕ ਕਾਰਟ ਆ, ਰੇਹੜੀ ਲੱਗੀ ਹੋਈ ਆ, ਸਟਰੀਟ ਫੂਡ ਟਾਈਪ ਹੋ ਗਿਆ। ਹਾਂ, ਸਟਰੀਟ ਫੂਡ ਕਹਿ ਸਕਦੇ ਆ।
ਅਸੀਂ ਖਾ ਲਈਦਾ ਸਟਰੀਟ ਫੂਡ।
ਤੇ ਹਾਂਜੀ, ਖਾ ਲੈਂਦੇ ਹੁੰਦੇ ਆ। ਤੇ ਬਾਕੀ ਨਾ ਹੱਥ 'ਚ ਗੁਣ ਹੁੰਦਾ ਜੀ ਕਿਸੇ ਕਿਸੇ ਦੇ। ਠੀਕ ਹੈ, ਬੰਦਾ ਸਟਰੀਟ ਤੇ ਸਾਈਡ ਤੇ ਜ਼ਰੂਰ ਖੜਦਾ, ਪਰ ਗੁਣ ਆ ਉਹਦੇ ਹੱਥ 'ਚ। ਗੁਣ ਇੱਦਾਂ ਦਾ ਕਿ ਜਿਹੜਾ ਉਹ ਟੇਸਟ ਦੇ ਰਿਹਾ, ਤੇ ਮਤਲਬ ਜਲਦੀ ਕਿਤੇ ਟੇਸਟ ਨਿਕਲਦਾ ਨਹੀਂ ਹੈ ਕਿਸੇ ਤੋਂ ਉੱਦਾਂ ਦਾ। ਤੇ ਜੇ ਤੁਸੀਂ ਵੀ ਟਰਾਈ ਕਰਕੇ ਦੇਖੋ ਤਾਂ ਤੁਹਾਨੂੰ ਪਤਾ ਚੱਲੇਗਾ ਇੱਕ ਵਾਰੀ, ਹੈ ਨਾ। ਤੇ ਅਸੀਂ ਵੀ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਦੇਖਿਆ ਸੀ, ਫਿਰ ਆਏ ਸੀਗੇ 3-4 ਵਾਰ ਪਹਿਲਾਂ ਅਸੀਂ ਆ ਚੁੱਕੇ ਹੋਏ ਆ ਇਹਨਾਂ ਕੋਲੇ ਪਹਿਲਾਂ ਅਸੀਂ।
ਹਾਂਜੀ, ਬਹੁਤ ਟੇਸਟੀ ਹੈ, ਬਹੁਤ।
ਤੇ ਜ਼ਰੂਰ ਆਇਓ ਇੱਕ ਵਾਰੀ ਤੁਸੀਂ ਵੀ, ਐਡਰੈਸ ਤੁਹਾਨੂੰ ਮੈਂ ਹਨਾ ਜਿੱਦਾਂ ਦੱਸਿਆ ਹੀ ਆ।
ਮੈਂ ਤਾਂ ਥੰਬਸ ਅਪ ਕਰਿਆ, ਮੈਂ ਤਾਂ ਥੰਬਸ ਅਪ ਦਈ, ਮੈਂ ਤਾਂ ਥੰਬਸ ਅਪ ਦਈ ਜਾਣਾ।
ਤੇ ਆਪਾਂ ਚੱਲਦੇ ਹਾਂ ਹੁਣ। ਕਿੱਥੇ ਜਾਣਾ ਜੀ ਅੱਗੇ?
ਮਾਲ ਜਾਣਾ ਅਸੀਂ ਸ਼ਾਪਿੰਗ ਕਰਨ।
ਥੋੜ੍ਹਾ ਜਿਹਾ ਸ਼ਾਪਿੰਗ ਸੀਗੀ ਹਰਪ੍ਰੀਤ ਨੇ ਕਰਨੀ, ਜੇ ਦੇਖਦੇ ਹਾਂ ਮਾਲ ਜਾਣਾ ਤੇ ਜੇ ਮੂਡ ਬਣਿਆ ਤਾਂ ਜਾਂਦੇ ਹਾਂ, ਤੇ ਨਹੀਂ ਫਿਰ ਘਰ ਨੂੰ ਮੁੜਦੇ ਹਾਂ ਆਪਾਂ।
ਮੈਨੂੰ ਰੇਟਿੰਗ ਦੂੰਗਾ ਮੈਂ ਇਹਨੂੰ
ਰੇਟਿੰਗ ਕਿੰਨੀ ਦੇਂਗਾ ਬਈ ਆਊਟ ਆਫ 10?
10 out of 10।
ਓ
10 10 out, sorry, 10 out of 10 Guntaj ਕਹਿੰਦਾ, ਤੇ ਹਰਪ੍ਰੀਤ ਤੂੰ?
ਮੈਂ ਵੀ 10।
<laughs> ਚਲੋ ਜੀ, ਖੈਰ
ਦਾਦੀ, ਤੁਸੀਂ
ਹਾਂ
ਤੁਸੀਂ ਕਿੰਨੇ ਦਵੋਗੇ?
ਹਾਂਜੀ, ਤੁਸੀਂ ਦੱਸੋ ਕਿੰਨੇ ਦੇਵਾਂ
ਨਹੀਂ, ਆਪਣੀ ਮਰਜ਼ੀ।
ਮੈਂ ਕਿੰਨੇ ਦੇਵਾਂ ਤੁਸੀਂ ਦੱਸੋ।
ਕੰਨ ਕਰੋ, ਕੰਨ ਕਰੋ।
ਇਹ ਆਊਟ ਆਫ 10 ਹਰਪ੍ਰੀਤ ਨੇ ਦਿੱਤੇ, ਆਊਟ ਆਫ 10 ਗੁੰਤਾਜ ਨੇ ਦਿੱਤੇ ਆ। ਤੇ ਚਲੋ ਹਾਂ, ਇੱਕ ਮਿੰਟ, ਹਾਂ 10 ਆਊਟ ਆਫ 9 ਸੁਣਿਆ ਯਾਰ ਮੈਨੂੰ ਤਾਂ।
10।
10 10 ਵੀ ਆਊਟ ਆਫ 10, 10 ਆਊਟ ਆਫ 10 ਮੇਰੇ ਵੱਲੋਂ ਵੀ, ਹਰਪ੍ਰੀਤ ਵੱਲੋਂ ਵੀ, ਗੁੰਤਾਜ ਵੱਲੋਂ ਵੀ। ਠੀਕ ਹੈ ਜੀ। ਤੇ ਜਦੋਂ ਤੁਸੀਂ ਆਓਗੇ ਤੁਸੀਂ ਵੀ ਰੇਟਿੰਗ ਦਿਓ ਆਪਣੇ ਸ਼ਾਰਟ ਬਣਾ ਕੇ, ਵੀਡੀਓ ਬਣਾ ਕੇ, ਹੈ ਨਾ ਜੀ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਜੀ ਅੱਗੇ, ਫਿਰ ਦੇਖਦੇ ਹਾਂ ਗਾਂਹ ਜਾਣਾ ਕਿ ਨਹੀਂ ਮਾਲ। ਤੇ ਜਾਂਦੇ ਜਾਂਦੇ ਪ੍ਰੋਗਰਾਮ ਬਣਾਉਂਦੇ ਹਾਂ ਆਪਾਂ। ਤੇ ਬਾਰਿਸ਼ ਹੋ ਰਹੀ ਆ ਬਾਹਰ, ਰਿਮਝਿਮ ਰਿਮਝਿਮ।
ਮੌਸਮ ਬਹੁਤ ਵਧੀਆ।
ਹਾਲਾਂਕਿ ਇਹ ਕੋਈ
ਰਿਮ ਰਿਮ ਝਿਮ ਬਾਰਿਸ਼ ਹੋਈ, ਰਿਮ ਝਿਮ ਬਾਰਿਸ਼,
ਬਾਰਿਸ਼ ਨਹੀਂ ਵੀ ਆਉਣੀ ਚਾਹੀਦੀ, ਹੜ੍ਹ ਆਏ ਹੋਏ ਆ ਪੰਜਾਬ ਦੇ ਵਿੱਚ।
ਰਿਮ ਝਿਮ ਬਾਰਿਸ਼ ਹੋਈ, ਰਿਮ ਝਿਮ ਬਾਰਿਸ਼ ਹੋਈ।
ਤੇ ਹਾਂਜੀ ਬੇਟੇ, ਪਰ ਇਹ ਖੁਸ਼ੀ ਮਨਾਉਣ ਵਾਲਾ ਮੌਕਾ ਨਹੀਂ ਨਾ, ਹੜ੍ਹ ਆਏ ਹੋਏ ਆ, ਫਲੱਡ ਆਏ ਹੋਏ ਆ ਪੰਜਾਬ ਦੇ ਵਿੱਚ। ਸੋ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਬਾਰਿਸ਼ ਆ ਹਟ ਜਾਵੇ ਤੇ ਬਹੁਤਾ ਨੁਕਸਾਨ ਨਾ ਹੋਵੇ, ਤੇ ਜਿਹੜੇ ਹੜ੍ਹ ਆਏ ਹੋਏ ਆ ਤੇ ਹੜ੍ਹਾਂ ਤੋਂ ਵੀ ਪੀੜਤਾਂ ਨੂੰ ਰਾਹਤ ਮਿਲੇ, ਪਾਣੀ ਥੱਲੇ ਆਵੇ, ਤੇ ਜਿੰਨੇ ਵਿਚਾਰੇ ਇਹਦੇ ਅੰਡਰ ਆਏ ਹੋਏ ਆ ਹੜ੍ਹਾਂ ਦੇ, ਉਹਨਾਂ ਨੂੰ ਰਾਹਤ ਮਿਲੇ।
ਉਹ ਵੀ ਥੱਲੇ ਜਾਏ, ਉਹ ਵੀ ਥੱਲੇ ਜਾਏ, ਉਹ ਵੀ ਥੱਲੇ।
ਅਸੀਂ ਇਹੀ ਅਰਦਾਸ ਕਰਦੇ ਹਾਂ, ਤੇ ਤੁਸੀਂ ਵੀ ਜ਼ਰੂਰ ਅਰਦਾਸ ਕਰਿਓ ਇੱਕ ਵਾਰੀ ਕਿ ਵਾਹਿਗੁਰੂ ਫੇਰ ਰੰਗ ਭਾਗ ਲਾਵੇ, ਉਹਨਾਂ ਨੂੰ ਦੁਬਾਰਾ ਖੜ੍ਹੇ ਕਰੇ, ਜਲਦੀ ਜਲਦੀ ਉਹ ਸਟੈਂਡ ਹੋਣ, ਤਰੱਕੀਆਂ ਕਰਨ, ਜਿੰਨਾ ਉਹ ਨੁਕਸਾਨ ਹੋਇਆ ਨੁਕਸਾਨ ਦੀ ਭਰਪਾਈ ਹੋਵੇ।
ਫਲਿੱਪ ਕਰਕੇ ਦਿਖਾਓ।
ਤੇ ਬਸ ਬਾਕੀ ਤੁਸੀਂ ਵੀ ਅਰਦਾਸ ਕਰਿਓ। ਤੇ ਆਓ ਚੱਲੀਏ ਜੀ।
ਮੀਂਹ ਹਟਿਆ ਹੋਇਆ ਇੱਕ ਵਾਰੀ ਤੇ ਵਿਸ਼ਾਲ ਮਾਰਟ ਅਸੀਂ ਆਏ ਸੀਗੇ।
ਹੈਲੋ, ਮੇਰੇ ਪਜਾਮੇ ਲੈਣ ਆਇਆ ਹਰ ਮੇਰੀ ਪਜਾਮੇ
ਹਾਂਜੀ, ਪਜਾਮੇ ਲੈਣ ਆਏ ਆ ਗੁੰਤਾਜ ਦੇ ਅਸੀਂ ਪਜਾਮੇ।
ਮੈਂ ਫਲਾਣਾ ਆ ਖਪ ਕਿੰਨ ਆ ਮੈਨੂੰ
ਐਦਾਂ ਕਰਕੇ ਦੇਖ ਲਓ ਜੀ, ਕਹਿੰਦਾ ਲਓ।
ਤੁਸੀਂ ਨਹੀਂ ਆਉਂਗੇ ਆਗਲੇ ਮਾਲ,
ਸੁਣੀ ਚੱਲਿਓ, ਸੁਣੀ ਚੱਲਿਓ ਉਹਦੀਆਂ ਗੱਲਾਂ,
ਮੈਂ ਕਿਉਂ ਨਹੀਂ ਆਉਂਗੀ?
ਕਿਉਂਕਿ ਫਿਰ ਅਸੀਂ ਗਿਫਟ ਲੈ ਕੇ ਆਵਾਂਗੇ ਤੁਹਾਡੇ ਬਰਥਡੇ ਦਾ।
ਸੁਣੀ ਚੱਲਿਓ। ਬੰਦ ਨਹੀਂ ਹੁੰਦੀ।
ਓ
ਕੀ ਹੈ ਇਹ?
ਆਖੋ
ਕੁੜੀਆਂ
ਗਰਲਜ਼ ਵਾਸਤੇ ਆ, ਗਰਲਿਸ਼ ਆ।
ਦੀਦੀ ਆਸੇ
ਦੀਦੀ ਕੋਈ ਛੋਟੀ ਥੋੜੀ ਨਾ ਤੇਰੇ ਵਾਂਗੂ।
ਨਿਮਰਤ ਸੇ ਲੈ ਲਈਏ।
ਹਾਂ, ਨਿਮਰਤ ਦੀਦੀ ਵਾਸਤੇ ਆ। ਹਾਂ,
ਜਰਾ
ਸੋਹਣੇ ਨਹੀਂ ਆ, ਸੋਹਣੇ
ਮੰਮਾ ਨੂੰ ਪਤਾ ਲੱਗੂਗਾ ਨਾ ਵੀ ਕੁਆਲਿਟੀ ਕਿੱਦਾਂ ਦੀ ਹੈਗੀ ਆ। ਕੁਆਲਿਟੀ ਚੈੱਕ ਕਰਕੇ ਲਵਾਂਗੇ ਨਾ।
ਸਸਤੇ ਆ ਜਮਾ।
ਹੋਰ ਲੱਭ ਲੈਂਦੇ ਮੰਮਾ। ਚੱਲ ਮਿੰਟ ਨਹੀਂ ਟਿਕਦਾ ਹਨਾ ਤੂੰ?
ਇੱਕ ਮਿੰਟ ਨਹੀਂ ਟਿਕਿਆ ਤਾਂ ਹੁਣ ਕਹਿੰਦਾ ਮੇਰਾ ਪੈਰ ਦੁਖਣ ਲੱਗ ਗਿਆ।
ਪੈਰ ਦੁਖਣ ਲੱਗ ਗਿਆ?
ਦੁਖਦਾ ਨਹੀਂ ਆ,
ਹਾਂ,
ਦਰਦ ਹੁੰਦਾ।
ਦੁਖਦਾ ਨਹੀਂ, ਦਰਦ ਹੁੰਦਾ। ਵਾਹ ਜੀ ਵਾਹ,
ਡਿਫਰੈਂਟ ਆ।
ਅਲੱਗ ਅਲੱਗ ਹੈ ਗੱਲਾਂ ਦੋਨੇ। ਦੁਖਦਾ ਨਹੀਂ, ਦਰਦ ਹੁੰਦਾ ਪੈਰ। ਦੇਖੋ ਡਰਾਮਾ ਹੁੰਦਾ ਹੁਣ। ਚਲੋ ਆਓ ਜਲਦੀ ਕਰੋ।
ਪਜਾਮੇ ਲੈਣ ਆਇਆ।
ਆਹੋ, ਤੇ ਤੇਰੇ ਉਹੀ ਲੈਣੇ ਆ ਪਜਾਮੇ ਅਸੀਂ, ਟਰਾਊਜ਼ਰ।
ਆਹ ਆਹ
ਏਦਾਂ ਵਾਲੇ ਲੈਣੇ ਆ।
ਦੇਖੀ ਜਾਓ, ਬੋਲਣ ਨਹੀਂ ਦਿੰਦਾ ਤੁਹਾਨੂੰ ਦੋਵਾਂ ਨੂੰ ਇਹ।
ਕਿਸੇ ਨੂੰ ਨੀ ਬੋਲਣ ਦਿੰਦਾ, ਕਿਉਂ ਬਣਿਆ ਹੋਇਆ ਮੇਰਾ?
ਹੈ ਕਹਿੰਦਾ ਤੁਸੀਂ ਮੇਰੇ ਪਜਾਮੇ ਦੇਖਣ ਆਏ ਆ, ਆਪਦੇ ਕਹਿੰਦਾ ਸ਼ੂ ਨਹੀਂ ਦੇਖਣ ਆਏ। ਚਲੋ ਉਧਰ, ਕਹਿੰਦਾ ਮੇਰੇ ਵਾਲੇ ਸੈਕਸ਼ਨ 'ਚ।
ਆਹ ਆਹ
ਇਹ ਮੈਂ ਪਾ ਕੇ ਗਿਆ ਦੇਖਣ ਨੂੰ, ਇਹ ਨਹੀਂ ਕਿਹਾ ਕਿ ਏਦਾਂ ਦਿਖਾ ਦੇ ਕਿ ਬਰਾਬਰ ਆ।
ਓਕੇ ਠੀਕ ਹੈ। ਹਾਂ ਉਹ ਯਾਰ, ਹਾਂ
ਨਾ ਮੈਨੂੰ ਟੋਏ ਨਹੀਂ ਲੈ ਕੇ ਦਿੰਦੇ, ਉਧਰੋਂ ਦੀ ਮੈਨੂੰ ਸ਼ੂਜ਼ ਵੀ ਨਹੀਂ ਲੈ ਕੇ ਦਿੰਦੇ।
ਹਾਂ, ਨਾ ਟਾਈ ਲੈ ਕੇ ਦਿੰਦੇ ਨਾ,
ਯਾਰ ਦੇਖ, ਜਿਹੜੇ ਸ਼ੂਜ਼ ਆਪਾਂ ਲੈਣੇ ਆ ਨਾ, ਵਿੰਟਰ ਸੀਜ਼ਨ ਆਉਂਦੇ ਨਾ, ਸਟਾਰਟ ਹੋਣ ਦੇ ਪਹਿਲਾਂ ਹੀ ਲੈ ਲਾਂਗੇ ਨਾ। ਕਹਿੰਦਾ ਪਿਆ
ਨਾ ਟਾਈ ਲੈ ਕੇ ਦਿੰਦੇ ਨਾ, ਟੀ-ਸ਼ਰਟ ਲੈ ਕੇ ਦਿੰਦੇ ਨਾ, ਸ਼ੂਜ਼ ਲੈ ਕੇ ਦਿੰਦੇ ਆ। ਕਰਨ ਕੀ ਆਇਆ?
ਕਰਨ ਕੀ ਆਏ ਆ ਆਪਾਂ?
ਸਰਦੀਆਂ ਦਾ ਤਾਂ ਸੀਜ਼ਨ ਹੈ,
ਤੂੰ ਆਪ ਹੀ ਤਾਂ ਕਿਹਾ ਸੀਗਾ ਮੇਰੇ ਪਜਾਮੇ ਲੈਣੇ ਆ।
ਅੱਛਾ ਗੱਲ ਸੁਣੋ ਮੇਰੀ, ਟਾਈ ਵੀ ਨਹੀਂ ਲੈ ਕੇ ਦਿੰਦੇ,
ਤੇ ਪਜਾਮੇ ਮਿਲਦੇ ਨਹੀਂ ਪਏ ਕਾਟਨ
ਹਾਂ ਹਾਂ
ਨਾ ਟੀ-ਸ਼ਰਟ ਲੈ ਕੇ ਦਿੰਦੇ, ਨਾ ਸ਼ਰਟ ਲੈ ਕੇ ਦਿੰਦੇ, ਹਰ ਨਾ ਹੀ ਪਜਾਮੇ ਦੇਖਦੇ ਪਏ ਆ,
ਹੂੰ
ਸਰਦੀਆਂ।
ਹਾਂ, ਔਰ ਨਾ ਹੀ ਸ਼ੂਜ਼ ਦੇਖਦੇ ਆ।
ਪਜਾਮੇ ਵੀ ਨਹੀਂ ਦੇ। ਚਲੋ ਫਿਰ ਇੱਦਾਂ ਹੀ ਚੱਲਦੇ ਆ ਵਾਪਸ ਜਿੱਦਾਂ ਆਏ ਆਪਾਂ।
ਆਹ ਵਾਲੀ ਟੀ-ਸ਼ਰਟ ਹੈਗੀ ਆ। ਮੰਮਾ, ਮੰਮਾ ਇੱਧਰ ਆਇਓ, ਮੰਮਾ ਇੱਧਰ ਆਇਓ।
ਹਾਂਜੀ, ਤੇ ਇਹ ਸੀਗਾ ਜੀ ਸਾਡਾ ਛੋਟਾ ਜਿਹਾ vlog, food vlog plus shopping ਵਿੱਚ ਇਹ ਆ ਗਈ ਸਾਰਾ ਕੁਝ ਲੱਲਾ ਭੱਬਾ ਪਾ ਕੇ।
ਆਪਾਂ ਸ਼ਾਪਿੰਗ ਕਰ ਲਈ।
ਤੇ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਿਆ ਜੀ, ਜਰੂਰ ਸਾਨੂੰ ਕਮੈਂਟ ਕਰਕੇ ਦੱਸਿਓ। ਲਾਈਕ ਕਰਿਓ ਸਾਡੀ ਪੋਸਟ ਨੂੰ, ਸ਼ੇਅਰ ਕਰਿਓ ਤੇ ਕਮੈਂਟ ਵੀ ਕਰ ਦਿਓ।
ਸ਼ੇਅਰ ਕਰਿਓ,
ਤੇ ਫਿਰ ਆਪਾਂ ਤੁਹਾਡੇ ਕੋਲੇ ਵਧੀਆ ਵਧੀਆ ਵਲੌਗ ਲੈ ਕੇ ਜਰੂਰ
ਫਿਰ ਚੈਨਲ ਸਬਸਕ੍ਰਾਈਬ ਵੀ ਕਰ ਲਿਓ।
ਚੈਨਲ ਸਬਸਕ੍ਰਾਈਬ ਵੀ ਕਰ ਦਿਓ,
ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ
ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰ ਦਿਓ, ਜੋ ਕਰਨਾ ਸਾਰਾ ਕੁਝ ਕਰ ਦਿਓ।
ਸਰ। ਹਾਂਜੀ, ਤੇ ਤੁਹਾਨੂੰ ਦੱਸ ਦਈਏ ਜੀ, ਇੱਕ ਛੋਟੀ ਜੀ ਸ਼ਾਰਟ ਬਣਾਈ ਸੀ ਅਸੀਂ ਕਾਮੇਡੀ ਦੇ ਨਾਲ ਸੰਬੰਧਿਤ ਰਿਲੇਟਡ, ਤੇ ਜਲਦੀ ਅਸੀਂ ਉਹ ਪੋਸਟ ਪਾਵਾਂਗੇ ਉਹ ਵੀ।
ਮੈਂ ਦੱਸਦਾ ਕੀ ਬੋਲਿਆ ਸੀ।
ਹਾਂਜੀ
ਮੈਂ ਕਿਹਾ ਸੀ ਪਾਪਾ, ਹੁਣ ਦੱਸੋ।
ਹਾਂ, ਹਾਂਜੀ,
ਫਿਰ ਮੈਂ ਕਿਹਾ ਸੀ ਪਾਪਾ,
ਢਿੱਡ ਦੁਖੀ ਜਾਂਦਾ, ਚੱਕਰ ਆਉਂਦੇ ਆ, ਸਿਰ ਦੁਖਦਾ।
ਫਿਰ
ਤੇ ਮੈਂ ਕਿਹਾ ਅੱਛਾ, ਫੇਰ ਮੈਂ ਕਿਹਾ ਚੱਲ ਆ ਤੈਨੂੰ ਮੈਂ ਦਵਾਈ ਦਵਾ ਕੇ ਲਿਆਵਾਂ।
ਫਿਰ ਉਹ ਦਵਾਈ ਦੇਖੋ ਕਿੱਥੇ ਜਾਂਦੀ ਆ।
ਤੇ ਦਵਾਈ ਦੇਖੋ ਕਿੱਥੇ ਜਾ ਕੇ ਦਵਾਉਂਦੇ ਆ, ਸ਼ਾਰਟ ਦੇਖਿਓ ਜਲਦੀ ਤੁਸੀਂ।
ਏ
ਹਲਵਾਈ ਤੇ ਜਾ ਕੇ ਪੇਸਟਰੀ ਖਾਈ ਜਾਂਦਾ ਸੀ।
ਹਾਂਜੀ ਹਾਂਜੀ, ਤੇ ਫੋਨ ਸਾਨੂੰ ਆ ਰਿਹਾ ਜੀ, ਘਰੋਂ ਜਾਣਾ ਸੀ। ਤੇ ਠੀਕ ਹੈ ਜੀ, ਵੇਟ ਕਰਿਓ।
Bye, tata, take care.
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਜਲਦੀ ਆਪਾਂ। ਤੇ ਸਾਡਾ ਇੱਕ ਹੋਰ ਚੈਨਲ ਹੈਗਾ ਜੀ, ਪ੍ਰਾਈਮ ਸਪੈਕਟਰਮ PQ, Harpreet ਚਲਾਉਂਦੀ ਹੈ ਚੈਨਲ ਉਹ। ਤੇ ਉਹਦੇ ਤੇ ਮੈਥ ਦੇ ਨਾਲ ਰਿਲੇਟਡ ਵੀਡੀਓਜ਼ ਹਰਪ੍ਰੀਤ ਲਾਈਵ ਵੀ ਕਰਦੀ ਹੁੰਦੀ, ਲਾਈਵ ਕਲਾਸਿਸ ਵੀ ਚੱਲਦੀਆਂ ਹੁੰਦੀਆਂ ਤੇ ਵੀਡੀਓ ਅਪਲੋਡ ਵੀ ਕਰਦੇ ਹੁੰਦੇ ਆ। ਤੇ ਸ਼ਾਰਟਸ ਵੀ ਜਿਹੜੀਆਂ ਹੁੰਦੀਆਂ, ਟ੍ਰਿਕਸ ਹੁੰਦੀਆਂ ਮੈਥ ਦੀਆਂ, ਉਹ ਵੀ ਸ਼ਾਰਟਸ ਬਹੁਤ ਹੈਗੀਆਂ ਪੇਜ ਤੇ। ਤੇ ਉਹ ਮੈਂ ਇੱਥੇ ਮੈਂਸ਼ਨ ਵੀ ਕਰ ਦੂੰਗਾ ਲਿਖ ਕੇ ਥੱਲੇ। ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਤੁਹਾਡੇ ਜਾਂ ਤੁਸੀਂ ਦੇਖਣ ਵਾਲੇ ਜਾਂ ਤੁਹਾਡੇ ਬੱਚੇ ਆ ਘਰੇ ਪੜ੍ਹਨ ਵਾਲੇ, 6
10th
ਤੋਂ 10th ਤੱਕ ਕਲਾਸਿਸ ਜਿਹੜੀਆਂ।
ਛੋਟੀ ਕਲਾਸਾਂ ਦੇ ਵੀ ਹੁਣ ਤਾਂ ਪਾਉਂਦੇ ਅਸੀਂ, ਹੁਣ ਤਾਂ ਛੋਟੀ ਕਲਾਸਾਂ ਵੀ ਪਾਉਂਦੇ ਆ।
ਹਾਂਜੀ, ਤੇ ਜ਼ਰੂਰ ਤੁਸੀਂ ਉੱਥੋਂ ਫਾਇਦਾ ਚੁੱਕ ਸਕਦੇ ਚੈਨਲ ਤੋਂ।
ਜਿੱਦਾਂ ਯੂਕੇਜੀ।